ਤੇਰੀਆਂ ਬੱਕਰਾਂ ਸਾਨੂੰ ਮਹਿੰਗੀਆਂ ਪੈਂਦੀਆਂ ਓਏ ਡੋਗਰਾ, ਤੂੰ ਸਾਲ ਚਕਾ ਦੇਂਗਾ ਸਾਡੀ।
ਨਹੀਂ ਨਹੀਂ, ਮਹਿੰਗੀਆਂ ਨਹੀਂ ਪੈਂਦੀਆਂ। ਉਹ ਨਹੀਂ ਮਹਿੰਗੀਆਂ ਪੈਂਦੀਆਂ, ਨਹੀਂ ਨਹੀਂ ਮਹਿੰਗੀਆਂ ਪੈਂਦੀਆਂ। ਉਹ ਨਹੀਂ ਚੁਕਾਉਂਦਾ ਛਾਲ ਯਾਰ ਆ।
ਨਾ ਨਾ ਨਾ, ਹੁਣ ਤਾਂ ਬਿੱਲੂ ਆ ਗਿਆ, ਹੁਣ ਨਹੀਂ ਮੈਂ ਦਵਾਲਾ।
ਦੇ ਦੇਣਗੇ ਹੁਣ ਉਹ ਇਹਨਾਂ ਦੇ।
ਕਿੱਥੇ ਖੜਿਆ?
ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਉਹਨੂੰ ਕਹਿ ਦੇ ਉੱਥੇ ਕਿਹੜੇ ਗੱਡੀ ਕੋਲੇ ਨਾਲ
ਜੇ ਚਿੱਤ ਮੰਨਦਾ ਤਾਂ ਪੈਸੇ ਫੜੋ, ਜੇ ਨਹੀਂ ਭਾਈ ਤਾਂ ਹਾਂ
ਤੂੰ ਜਾਂਦਾ ਰਿਹਾ, ਗੱਲ ਕਰ ਲੈ।
ਕਾਹਦੇ?
ਉਹਨਾਂ ਦਾ ਗਿਆਰਾਂ ਹਜ਼ਾਰ, ਗਿਆਰਾਂ
ਕਿਹੜੇ ਦਾ?
ਉਹ ਨਹੀਂ,
ਹਜ਼ਾਰ ਲਾ ਕੇ ਆਏ ਸੀ ਉੱਥੇ।
ਕਾਹਦਾ?
ਹਾਂ,
ਦੋ ਬੱਕਰੀਆਂ ਇੱਕ ਬੱਕਰਾ, ਤਿੰਨ ਨਗ ਦਿੰਦੇ ਹੋ। ਤੂੰ ਜਾ ਕੇ ਗੱਲ ਕਰ ਲੈ ਜੇ ਦੋ।
ਤਿੰਨ ਨਾਗ ਨਹੀਂ, ਅਸੀਂ ਦੋਨੇ ਬੱਕਰੀਆਂ ਲੈਣੀਆਂ।
ਤੂੰ ਜਾ ਕੇ ਉਹਨਾਂ ਨਾਲ ਗੱਲ ਕਰ ਲੈ।
ਕਿਹੜੀਆਂ ਯਾਰ?
ਗਿਆਰਾਂ ਹਜ਼ਾਰ ਰੁਪਈਆ ਲੈ ਜਾ, ਬੱਕਰੀਆਂ ਖਿੱਚ ਲਿਆ।
ਤੂੰ ਉਹਨਾਂ ਉਹਨਾਂ ਨਾਲ ਗੱਲ ਕਰ ਲੈ।
ਉਹ ਮਹਿੰਗੀਆਂ ਪੈਂਦੀਆਂ ਯਾਰ।
ਇੱਕ ਲਿੱਸੀ ਜੀ, ਇੱਕ ਵੱਡੀ ਹੈ ਜਿਹੜੀ।
ਅੱਛਾ, ਉਹ ਮਹਿੰਗੀਆਂ ਪੈਂਦੀਆਂ ਹੁਣ ਉਹ।
ਉਹ ਤੇਰੀਆਂ ਬੱਕਰੀਆਂ ਤਾਂ ਸਾਨੂੰ ਮਹਿੰਗੀਆਂ ਪੈਂਦੀਆਂ ਓਏ, ਤੇਰੀਆਂ ਬੱਕਰਾਂ ਸਾਨੂੰ ਮਹਿੰਗੀਆਂ ਪੈਂਦੀਆਂ ਓਏ ਡੋਗਰਾ, ਤੂੰ ਸਾਲ ਚਕਾ ਦੇਂਗਾ ਸਾਡੀ।
ਨਹੀਂ ਨਹੀਂ, ਮਹਿੰਗੀਆਂ ਨਹੀਂ ਪੈਂਦੀਆਂ। ਉਹ ਨਹੀਂ ਮਹਿੰਗੀਆਂ ਪੈਂਦੀਆਂ, ਨਹੀਂ ਨਹੀਂ ਮਹਿੰਗੀਆਂ ਪੈਂਦੀਆਂ। ਉਹ ਨਹੀਂ ਚੁਕਾਉਂਦਾ ਛਾਲ ਯਾਰ ਆ।
ਨਾ ਨਾ ਨਾ, ਹੁਣ ਤਾਂ ਬਿੱਲੂ ਆ ਗਿਆ, ਹੁਣ ਨਹੀਂ ਮੈਂ ਦਵਾਲਾ। ਬਿੱਲੂ ਰੇਟ ਲਾਈ ਜਾਇਆ ਕਰ ਮਾੜਾ ਜਿਹਾ, ਥੱਲੇ ਡਿੱਗ ਪਏ ਤੇ ਬਾਕੀ ਮੈਂ ਆਪੇ ਸਾਹਮੂ, ਤੇਰਾ ਭਰਾ ਹੈਗਾ।
ਬਿੱਲੂ ਆ ਗਿਆ ਬਿੱਲੂ। ਬਿੱਲੂ, ਓ ਬਿੱਲੂ।
ਕੰਮ ਨਹੀਂ ਛੱਡਣਾ ਢਿੱਲੂ, ਥੱਲੇ ਜਾਣਾ ਹੈ, ਪੈਰਾਂ ਕੰਨੀ।
ਹਾਂ,
ਹਾਂ ਹਾਂ,
ਬੁਲਾ ਕੇ ਕਹੋ।
ਹੈਂ, ਕੋਈ ਗੱਲ ਨਹੀਂ, ਅਜੇ ਪਿੰਡ ਆਪਣਾ ਆਪ ਦਾ ਬਹੁਤ।
ਗਿਆਰਾਂ ਹਜ਼ਾਰ ਕਹੇ ਤੂੰ ਤਾਂ ਮੈਨੂੰ ਨੂੰ ਕਹੇਗਾ ਤਿੰਨ ਦੇ ਪਾਉਣਾ ਹੈ।
ਹੈਂ, ਤਿੰਨ ਦਾ ਪਾਣਾ ਹੈ।
ਤੇਰਾ ਦੇਖਿਆ ਕੀ ਤੂੰ ਤਾਂ ਸੌ ਨੂੰ ਜਾਂਦਾ ਭਾਈ।
ਹਾਂ, ਸਹੀ ਹੈ, ਸਹੀ ਹੈ।
ਮੈਂ ਤਾਂ ਲੈਣੀ ਆ ਬਾਈ,
ਹਾਂ,
ਲੈ ਲੈ ਫਿਰ।
ਲੱਗ ਜਾਣੇ ਤਾਂ ਲਾਗ ਲੈਣਾ, ਭਾਵੇਂ ਜਾਂਦੀ ਹੋ ਜੇ।
ਜਾਂਦੀ ਹੋ ਜੇ, ਸਹੀ ਹੈ। ਭਾਵੇਂ ਕੰਨਾਂ 'ਚ ਮੁੰਦਰਾ ਪਾਵੇ ਜਾਂ ਨਾ ਪਾਵੇ।
ਕਿੰਨੇ ਦੀ ਹੈ?
ਇਹ ਤਾਂ ਮੁੰਡਾ ਹੋ ਗਿਆ।
ਓਏ ਨਹੀਂ ਲੈ ਸਕਦੇ ਉਹ ਮਾਨਸਾ ਵਾਲੇ, ਨਹੀਂ ਲੈ ਸਕਦੇ ਨਾਗ ਜਿੱਥੇ ਗੱਗੀ ਖੜਾ ਹੋਵੇ।
ਸਹੀ ਹੈ।
ਹਾਂ, ਮਾਨਸਾ ਵਾਲੇ ਨਹੀਂ ਲੈ ਸਕਦੇ ਨਾਗ ਜਿੱਥੇ ਗੱਗੀ ਖੜਾ ਹੈ। ਆ ਦੇਖ ਓਏ ਬਿੱਲੂ, ਉਹਨੇ ਇੱਕ ਪੱਠੀ ਹੈ, ਇੱਕ ਬੱਕਰੀ। ਕੀ ਹਾਲ ਹੈ? ਹੱਥ ਨਾ ਮਚਾ ਲਈ। ਦੇਖ ਲਈ, ਟਕ ਲੈ। ਆ ਕਿੰਨੇ ਦਾ ਬੱਕਰਾ ਹੈ? ਬੱਕਰਾ ਦੱਸ ਕਿੰਨੇ ਦਾ ਹੈ?
ਚਾਚਾ ਦੱਸ ਦੇ ਫਿਰ।
ਚਾਚਾ ਨਹੀਂ ਦੱਸਦਾ ਤੇਰਾ।
ਉਹ ਦੱਸਾਂ ਤੈਨੂੰ ਯਾਰ, ਉਹਦੇ ਲੱਗੇ ਸੀ ਅੱਠ ਹਜ਼ਾਰ ਦੇ ਲਵੇੜ ਕੰਮ ਨੂੰ ਬਸ।
ਹਾਂ, ਕਿੰਨੇ ਦਾ? ਸਾਢੇ ਪੰਜ ਲਾਇਆ ਨਾ,
ਮੈਂ ਤਾਂ ਵੇਚ ਕੇ ਜਾਣਾ ਹੈ।
ਪੂਰਾ ਛੇ ਹਜ਼ਾਰ ਕਰ। ਦੇਖੀ ਜਾਊ ਜਿਹੜੀ ਕੁੱਤੇ ਖਾਣੀ ਹੋਊਗੀ। ਮੰਨ ਜਾ, ਉਹ ਮੰਨ ਜਾ।
ਉਹ ਮੈਂ ਤਾਂ ਮੰਨਦਾ ਨਹੀਂ, ਅੱਗੇ ਵੇਚ, ਉਹ ਵੇਚਤੇ ਪਏ ਕੱਲੀ ਉਹਨਾਂ ਨੇ ਵੇਚਤੀ ਸੀ।
ਓਏ ਆਏ ਹੋ ਜਾਣਗੇ ਕੁਕੜੀਆਂ ਵਾਂਗੂ ਇਕੱਠੇ ਜਦੋਂ ਕਣੀਆਂ ਪੈ ਗਈਆਂ, ਮੌਸਮ ਖਰਾਬ ਹੈ।
ਕਿੱਥੇ ਹੋ ਜਾਣਗੇ?
ਆਏ ਹੋ ਜਾਣਗੇ ਜਮਾ ਐਵੇਂ ਰਹਿ।
ਨਹੀਂ ਹੁੰਦੇ, ਆਏ ਰਹਿਣਗੇ।
ਇਹ ਹਵਾ ਨਹੀਂ ਭਰੀ, ਉਹ ਹਵਾ ਨਹੀਂ ਭਰੀ ਇਹਨਾਂ ਦੇ।
ਮੈਂ ਮੈਂ ਮੜ ਜਾਉ। ਹਾਂ,
ਹੈ ਨਹੀਂ ਇਹ ਜ਼ਬਾਨ ਵੀ ਹੈ ਮੇਰੇ।
ਛੇ ਹਜ਼ਾਰ ਇੱਕ ਸੌ, ਛੇ ਹਜ਼ਾਰ ਦੋ ਸੌ,
ਅੱਠ ਹਜ਼ਾਰ ਰੁਪਏ ਲੈਣਾ ਹੈ।
ਛੇ ਹਜ਼ਾਰ ਤਿੰਨ ਸੌ, ਛੇ ਹਜ਼ਾਰ ਚਾਰ ਸੌ,
ਅੱਠ ਹਜ਼ਾਰ ਦਸ ਮੰਗਿਆ ਸੀ, ਅੱਠ ਲੈਣਾ।
ਸਾਢੇ ਛੇ ਹਜ਼ਾਰ। ਮੋਰੀ ਵਾਲਾ ਪੈਸਾ ਵੱਧ ਨਹੀਂ ਦੇਣਾ ਹੁਣ, ਛੇ ਸਾਢੇ ਛੇ ਤੋਂ ਮੋਰੀ ਵਾਲਾ ਪੈਸਾ।
ਮੋਰੀ ਵਾਲਾ ਪੈਸੇ ਦਿੰਦਾ ਉਹ ਦਿੰਦਾ ਨਹੀਂ ਵੀ ਅੱਜ ਕੱਲ੍ਹ ਤਾਂਬੇ ਦੇ ਪੈਸੇ ਮਹਿੰਗੇ ਬਹੁਤ ਹੈ।
ਹਾਂ, ਤਾਂਬੇ ਦੇ ਪੈਸੇ ਸਸਤੇ ਕਰ ਦਿਆਂਗੇ, ਤੂੰ ਦੇਖਦਾ ਜਾ, ਜੇ ਇਹੀ ਕੰਮ ਚੱਲੀ ਗਿਆ ਤਾਂ ਸਸਤੇ।
ਆ ਵੇਖ।
ਤਾਂਬੇ ਨੂੰ ਪੁੱਛਣਾ ਨਹੀਂ ਕਿਨੇ। ਆ ਵੀ ਕਾਕਾ, ਕਿੰਨੇ ਕੁ ਸੁੱਜ ਗਏ? ਆ ਨੇੜੇ ਹੀ ਆ ਕੰਮ ਹੁਣ ਤਾਂ, ਸਫਰ ਤੇਰਾ ਵੀ ਮੈਨੂੰ ਐਂ ਲੱਗਦਾ।
ਠੀਕ ਹੈ, ਹਾਂ ਬਹੁਤ ਅੱਛੇ। ਉਹ ਪੈਸੇ ਫੜ ਤੂੰ, ਸਾਢੇ ਛੇ ਹਜ਼ਾਰ ਆ ਚੱਕ
ਉਹ ਨਹੀਂ,
ਫੜ ਲੈ, ਚੌੜਾ ਜਾਂ ਨਾ ਹੋਈ ਚੱਲ, ਮੰਨ ਜਾ ਮੇਰੀ ਗੱਲ।
ਉਹ ਨਹੀਂ ਯਾਰ, ਨਹੀਂ ਚੌੜਾ ਮੈਂ ਮੈਂ ਤਾਂ ਬੀੜਾ ਯਾਰ, ਹੋਰ ਬੀੜਾ ਹੋਇਆ ਮੈਂ।
ਆ ਫੜ ਫਿਰ, ਹੱਥ ਕਰੀ ਹੁਣ। ਮੈਂ ਕਿਹਾ ਲਾਈਟ ਕੱਢ ਹੀ ਲੈਂਦੇ ਕਸਰ, ਉਹ ਕੱਢ ਕੱਢ ਲੈਂਦੇ ਕਸਰ।
ਇਹ ਮੈਂ ਤਾਂ ਦਸ ਮੰਗਿਆ, ਅੱਠ ਕਹਿਤਾ ਜੇ ਨਹੀਂ ਨਹੀਂ ਯਾਦ ਆ ਜਰਾ ਵੇਚ ਕੇ ਕਰੀਏ ਇਮਾਨਦਾਰੀ ਸਵਾਲੀ ਕਰਕੇ।
ਕੱਪੜੇ ਖਾਂਦਾ ਲੈ, ਰਹਿੰਦੀ ਵੀ ਕਸਰ ਹੁਣ ਕੱਢ ਲੈ ਤੂੰ ਬੈਰੀਆ, ਕੱਢ ਲੈ, ਫੜ ਲੈ।
ਉਹ ਨਹੀਂ ਨਹੀਂ ਛੱਡ ਦੇ, ਉਹ ਨਹੀਂ ਫੜਦਾ।
ਉਹ ਲੈ ਲਿਖਾਈ ਕਰਾ ਦੂੰ ਯਾਰ, ਫੜ।
ਉਹ ਲਿਖਾਈ ਸੌ ਰੁਪਏ
ਦੋ ਸੌ ਲੱਗੂਗਾ ਤੈਨੂੰ ਤਾਂ ਲੱਗਦਾ ਸੌ ਲੱਗੂਗਾ, ਦੋ ਸੌ। ਇਹਦਾ ਕੀ ਮੰਗਦਾ?
ਇਹ ਤਾਂ ਫਿਕਰ ਬੋਰੇ ਵੀਹ ਹਜ਼ਾਰ ਰੁਪਏ।
ਆ ਜਾ ਆ ਜਾ, ਤੇਰੇ ਨਾਲ ਕਰ ਲੈਨੇ ਆ ਚੰਗੀ ਤੋਂ ਚੰਗੀ ਪੱਧਰ ਤੇ ਕੰਮ। ਕੌਣ ਕੌਣ ਆਇਆ ਨਾਲ? ਬਿੱਟੂ ਖੰਨੇ ਵਾਲਾ ਆਇਆ।
ਉਹ ਆ ਕੇ ਕਿਵੇਂ ਆ?
ਖੰਨੇ ਵਾਲਾ ਸਾਹਿਬ ਕੀ ਹਾਲ ਹੈ? ਬਿੱਟੂ ਖੰਨਾ ਵੀ ਆ ਗਏ। ਫੜ ਲੈ ਚਾਚਾ, ਪੈਸੇ ਵਧੀਆ ਲੱਗਿਆ।
ਉਹ ਸਾਢੇ ਛੇ ਥੋੜਾ ਯਾਰ, ਲਿਖਾਈ ਸੌ ਰੁਪਏ ਦੀ ਹੈ, ਸੌ ਰੁਪਈਆ ਹੈ, ਸੌ ਰੁਪਏ ਦਾ।
ਉਹ ਲਿਖਾਈ ਵੀ ਕਰਾ ਦੂਗਾ ਅਗਲੇ ਨੂੰ ਤਾਂ ਤਿੰਨ ਸੌ ਘੱਟ ਸੱਤ ਦੀ ਪੈ ਗਿਆ। ਓ ਬਿੱਲੂ ਮੈਂ ਦੇਖ ਲੈ ਯਾਰ, ਜੇ ਕੋਈ ਕਸਰ ਰਹਿੰਦੀ ਆ ਤਾਂ ਯਾਰ।
ਅੱਠ ਹਜ਼ਾਰ ਲਿਖਾਈ ਮੈਂ ਕਰਾ ਦਾਂਗਾ, ਇਹ ਲਿਖਾਈ ਕੋਈ ਧੰਨ ਲੱਗਦਾ ਤਾਂ ਲਿਖਾਈ ਮੈਂ ਕਰਾ ਦਾਂਗਾ।
ਅੱਠ ਦਾ ਤਾਂ ਨਹੀਂ ਵੇਚਦਾ, ਧੱਕਾ ਹੈ ਤਾਂ ਤੇਰਾ।
ਉਹ ਵਿੱਚ ਦੇਖਦਾ ਲੈ ਫਿਰ
ਸਾਢੇ ਛੇ ਵੀ
ਅੱਠਾਂ ਅੱਠਾਂ ਵਾਲਾ ਤਾਂ ਹੈ ਹੀ ਨਹੀਂ ਨਾਗਾ।
ਸਾਢੇ ਛੇ ਆਪ ਤਾਂ ਦੇਖ ਲੈ।
ਹਾਂ ਬਾਰਾਂ ਕਿਲੋ ਮੀਟ ਹੈ ਯਾਰ।
ਸਾਢੇ ਛੇ ਹਜ਼ਾਰ ਰੁਪਇਆ।
ਬਾਰਾਂ ਨਹੀਂ ਆਇਆ, ਪੰਦਰਾਂ ਕਿਲੋ ਨਹੀਂ।
ਕੀ ਹਾਲ ਹੈ? ਕਿੰਨੇ ਦਾ ਆ ਜਵਾਕ ਜਾ? ਦੱਸ ਦੱਸ। ਪੰਦਰਾਂ ਦਾ ਨਹੀਂ ਵਿਕਦਾ। ਅੱਠ ਹਜ਼ਾਰ ਰੁਪਿਆ, ਸਵਾ ਅੱਠ, ਸਾਢੇ ਅੱਠ। ਤੇਰਾ ਕਿੰਨੇ ਦਾ ਆ? ਕੀ ਹਾਲ ਹੈ? ਉਹ ਠੀਕ ਹੈ। ਕਿੰਨੇ ਦਾ ਇਹ?
ਆ ਕੇ
ਦੋ ਦੱਸ ਕਿੰਨੇ ਦੇ ਆ? ਹੈਂ, ਪੱਚੀ ਹਜ਼ਾਰ ਵਾਲਾ ਹੈ ਨਹੀਂ ਸੌਦਾ, ਮੰਨ ਜਾ ਮੇਰੀ ਗੱਲ।
ਪੱਚੀ ਹਜ਼ਾਰ।
ਇਹਨੇ ਦੇ ਵਾਲੇ ਥੱਲੇ ਦੇ ਵਾਲੇ।
ਰੁਪਈਆ ਤੈਨੂੰ ਕਰ ਦਿੰਨੇ ਆ ਚੌਦਾਂ ਹਜ਼ਾਰ। ਮਾੜਾ ਜਾ ਓਏ, ਆਏ ਨੂੰ ਹੋ ਜਾ, ਹਵਾ ਨਾਲ ਹੀ ਡਿੱਗ ਪਏਗਾ ਫੇਰ। ਕਿੰਨੇ ਦੇ ਆ ਦੱਸ? ਉਹ ਨਹੀਂ ਹੈਗੇ ਇੰਨੇ ਦੇ ਖਾਸ।
ਕੋਈ ਨਹੀਂ ਹੈ ਕਿਤੇ ਫਿਰ।
ਉਹ ਤੂੰ ਪਰੇ ਨਹੀਂ ਬੈਠੇ ਜਾਂਦਾ ਤੇਤੋਂ।
ਬਾਈ ਪਰੇ ਨੂੰ ਫਿਰ ਬਾਈ ਯਾਰ ਆਏ।
ਚੌਦਾਂ ਲਾਇਆ। ਦੇਣੇ ਕਿੰਨੇ ਦੇ ਆ?
ਹਜੇ ਤਾਂ ਹੀ ਹੈ ਨਹੀਂ ਪੱਕੇ ਪੱਕੇ ਤੂੰ ਪੱਕੇ ਪੱਕੇ ਲਾ।
ਦੇਣੇ ਕਿੰਨੇ ਦੇ? ਦੇਣੇ ਕਿੰਨੇ ਦੇ ਉਹ ਦੱਸ। ਤੂੰ ਐਂ ਦੱਸ ਦੇ ਦੇਣੇ ਕਿੰਨੇ ਦੇ ਆ।
ਬਾਈ ਦੇ ਲਾਏ ਆ।
ਵੀਹਾਂ ਬੋਹਾਂ ਤੋਂ ਥੱਲੇ ਆ ਕੇ ਗੱਲ ਕਰ, ਵੀਹ ਤੋਂ ਥੱਲੇ ਆ ਕੇ ਗੱਲ ਕਰ।
ਬਾਈ ਕਹਿਣਾ ਮੈਂ ਵੀਹ ਤਾਂ ਆਇਆ ਹੀ ਨਹੀਂ, ਵੀਹ ਤੋਂ ਥੱਲੇ ਹੋਣੇ ਨਹੀਂ।
ਹਾਂ
ਸਹੀ ਸੀ ਲਾ।
ਸਾਢੇ ਚੌਦਾਂ ਹਜ਼ਾਰ ਪੂਰਾ ਪੰਦਰਾਂ।
ਹਾਂ, ਚੱਕ ਫਿਰ ਲੈ।
ਮੈਂ ਕਿਹਾ ਮੈਂ ਸਿਰੇ ਠੋਕਿਆ ਕੰਮ ਹੁਣ।
ਹਾਂ, ਹੁਣ ਤਾਂ ਬਸ
ਕਾਹਦਾ ਲਈ ਨਾ?
ਆ ਇਹਦਾ ਦੇਖ ਦੇਖ, ਲੈ ਲਾ ਪੰਗਾ ਲੈ ਲਾ,
ਲਾ ਲਾ।
ਆ ਜਾ ਆ ਜਾ।
ਆ ਜਾ ਲਵੇ।
ਇਹਦਾ ਤੇ ਪੰਗਾ ਲਈ ਲਈ ਜਾਂਦੇ ਆ ਪੰਗਾ।
ਪੂਰਾ ਪੰਦਰਾਂ ਹਜ਼ਾਰ ਠੋਕਿਆ। ਇਹਨੂੰ ਹੋ ਜਾ ਜਾਂ ਐਨੂੰ ਹੋ ਜਾ, ਐਨੂੰ ਹੋ ਜਾ ਜਾਂ ਐਨੂੰ ਹੋ ਜਾ,
ਤੂੰ ਆ ਜਾ ਕਰਮਾ ਫਲ। ਵੀਡੀਓ ਬਣ ਰਹੀ ਹੈ, ਬੜਾ ਬੜਾ ਹੋ ਜਾ।
ਮੰਨ ਜਾ ਗੱਲ। ਪੰਦਰਾਂ ਹਜ਼ਾਰ
ਪੰਦਰਾਂ ਹਜ਼ਾਰ ਲਾਤਾ।
ਅਸੀਂ ਤਾਂ ਅਗਲੇ ਨੂੰ ਕਹਿ ਦਿੰਨੇ ਆ ਵੀ ਜਾਂ ਸਾਡਾ ਬਣ ਜਾ ਤੂੰ ਜਾਂ ਆਪਣਾ ਬਣਾ ਲਾ ਸਾਨੂੰ।
ਹਾਂ, ਆਪਣਾ ਵਾਲਾ।
ਹਾਂ ਬਈ, ਅਰੇ ਪੰਦਰਾਂ ਹਜ਼ਾਰ
ਲੈਣੇ ਪੈਸੇ, ਲੈਣੇ ਪੈਸੇ ਪੂਰਾ ਪੰਦਰਾਂ ਹਜ਼ਾਰ।
ਜੋੜੀ ਹੋਰ ਕਰ, ਹੋਰ ਕਰ, ਹਜੇ
ਹੋਰ ਕਿੰਨੇ ਦਾ? ਕਿੰਨਾ?
ਥੱਲੇ।
ਸਹੀ ਨਹੀਂ। ਉਹ ਹਲੇ ਤਾਂ ਇੱਦਾਂ ਦਾ ਕਹਿੰਦੇ ਨੇ ਨਾ।
ਸਾਢੇ ਪੰਦਰਾਂ ਹਜ਼ਾਰ ਪੂਰਾ ਸੋਲਾਂ ਹਜ਼ਾਰ। ਪਾਉਣੇ ਆ, ਪਾਉਣੇ ਆ, ਦੇਖ ਲੈ ਹੁਣ ਤਾਂ ਮੈਂ ਤਾਂ ਕਸਰਾਂ ਫਸਰਾਂ ਸਾਰੀਆਂ ਕੱਢਤੀਆਂ।
ਫੜਾ ਦੇ ਪੈਸੇ, ਫੜਾ ਦੇ।
ਫੜ ਲੈ ਓਏ, ਫੜ ਲੈ, ਫੜ ਲੈ, ਵੇਲੇ ਨੂੰ ਪਛਤਾਏਗਾ, ਪਛਤਾਏਗਾ ਵੇਲੇ ਨੂੰ।
ਦੇ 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 ਫੜਾ ਦੇ ਦੇ ਦੇ
ਦੇ ਪੈਸੇ, ਦੇ ਪੈਸੇ, ਦੇ ਪੈਸੇ। ਰਹਿ ਕਰੋ ਪਹਿਲਾਂ, ਪਹਿਲਾਂ ਰਹਿ ਕਰੋ ਦੋਨੇ, ਰਹਿ ਕਰੋ ਪਹਿਲਾਂ, ਰਹਿ ਕਰੋ। ਨਹੀਂ ਇਧਰ ਬਾਅਦ ਪੈਸੇ ਚੱਲ ਰਹੇ ਆ।
ਤੂੰ ਫੋਨ ਲਾ ਦੇ
ਤੂੰ ਰਹਿ ਕਰ, ਰਹਿ ਕਰ, ਤੂੰ ਰਹਿ ਕਰ ਦੇ। ਨਸਲ ਵਾਲੇ ਪਰੇ ਰੱਖੋ, ਫਸਲੀ ਚੱਲਣ ਦੇ। ਇਹਨੂੰ ਬਾਹਰ ਕੱਢੋ ਜੀ। ਨਸਲੀ ਨਹੀਂ ਚੱਲਦੇ, ਫਸਲੀ ਚੱਲਣਗੇ।
ਓਏ
ਉਹ ਫਸਲੀ ਬਟੇਰੇ ਚੱਲਣਗੇ, ਨਸਲੀ ਨਹੀਂ ਚੱਲਦੇ। ਰਹਿ ਕਰ ਲੋ, ਰਹਿ ਕਰ ਲੋ। ਉਹ ਰਹਿ ਕਰ, ਰਹਿ ਕਰ, ਰਹਿ ਕਰ ਲੈ ਲੱਭੀ।
ਉਹ ਇੱਧਰ ਹੋ ਜਾ। ਫੋਨ ਆਇਆ ਹੋਏ ਹੋਏ ਨਹੀਂ ਸਹੀ।
ਮੈਨੂੰ ਪਤਾ ਜਿੱਥੇ ਉਹ ਕਹਿੰਦਾ ਜਾਂਦੇ ਆ, ਨਹੀਂ ਪੈਂਦੇ, ਪੈਂਦੇ ਨਹੀਂ।
ਬਸ ਉੱਥੇ ਕਰਦੇ ਕਹਿੰਦੇ ਆ।
ਲਿਖਾਈ ਕਰਾ ਦਾਂਗੇ ਆ ਫੜ, ਲਿਖਾਈ ਕਰਾ ਦਾਂਗੇ।
ਨਹੀਂ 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 ਨਹੀਂ, ਕਿੰਨਾ? ਨਹੀਂ ਨਹੀਂ ਨਹੀਂ, ਲਿਖਾਈ ਨਹੀਂ।
ਸਤਾਰਾਂ ਦੇ ਹੁੰਦੇ ਨਹੀਂ ਭੋਸੜੀ ਦੇ, ਮੈਨੂੰ ਪਤਾ ਕਿੰਨੇ ਦੇ ਕਹਿੰਦਾ ਉਹ, ਸਤਾਰਾਂ ਦੇ ਕਹਿੰਦਾ।
ਦੇ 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 ਕਾਹਨੂੰ ਜਿਹੜਾ ਓਏ ਅਠਾਰਾਂ ਦੇ ਕਹਿੰਦਾ ਉਹ ਤਾਂ। ਉਹ ਕਾਹਨੂੰ ਜਿਹੜਾ ਕਰੀ ਜਾਂਦਾ, ਦੇ ਦੇ। ਨਹੀਂ ਨਹੀਂ, ਤੂੰ ਉਹੀ ਦੱਸ ਦੇ, ਉਹੀ ਕਰ ਦੇ।
ਆ ਫੜੀ, ਆ ਫੜ ਤਾਂ ਸੀ, ਫੜ ਤਾਂ ਲੈ ਮੋੜ ਦੀ।
ਓਏ ਲੰਮੇ ਹੋ ਰਿਹਾ। ਇਹ ਕਿੰਨੇ ਦਿੰਦੇ ਆ? ਸੋਲਾਂ ਸਤਾਰਾਂ ਸਤਾਰਾਂ ਦੇ ਤੇ ਮੈਂ
ਸਤਾਰਾਂ ਤਾਂ ਮੈਂ ਹੀ ਦੇਈ ਜਾਂਦਾ ਯਾਰ, ਸਤਾਰਾਂ ਤਾਂ ਮੈਂ ਦੇਈ ਜਾਂਦਾ।
ਕੋਈ
ਆ ਫੜ ਪੈਸੇ, ਉਹ ਫੜ ਪੈਸੇ, ਉਹ ਤੂੰ ਪੈਸੇ ਫੜ ਪਿਆ ਪੈਸੇ, ਉਹ ਵਧੀਆ ਵਿਕੀ ਜਾਂਦੇ ਆ, ਫੜ ਲੈ।
ਫੜ ਅਰੇ ਪਰਚੀ ਕਰਾ ਦੇ,
ਕਰਾਤੀ, ਆ ਫੜ, ਆ ਫੜ, ਕਰਾਤੀ।
ਪਰਚੀ
ਸਤਾਰਾਂ ਹਜ਼ਾਰ ਪਰਚੀ ਕਰਾਈ ਜਾਂਦੇ ਯਾਰ, ਫੜ ਲੈ। ਹਾਂ ਫੜ ਫੜ, ਉਹ ਫੜ ਫੜ, ਉਹ ਫੜ ਫੜ ਫੜ, ਉਹ ਫੜ।
ਫੜ ਲਾ, ਫੜ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਵੀ ਕਰਤੇ ਜੀ।
ਫੜੋ।
ਦੁਬਾਰੇ ਪੈਸੇ ਗਿਣ ਕੇ ਤਸੱਲੀ ਕਰਕੇ ਉਦੋਂ ਬਾਅਦ ਦਲਾਲੀ ਦੇਣੀ ਆ ਤੂੰ, ਲਿਖਾਈ ਅਸੀਂ ਆਪੇ ਦੇਵਾਂਗੇ। ਲੱਭੀ, ਉਹ ਲੱਭੀ, ਮੇਰੀ ਗੱਲ ਸੁਣ, ਇਹਨੂੰ ਕਹਿਦਾ ਵੀ ਆਪਦੇ ਪੈਸੇ ਪੱਕੇ ਕਰ, ਤੂੰ ਕੱਲੀ ਦਲਾਲੀ ਦੇਣੀ ਆ, ਲਿਖਾਈ ਅਸੀਂ ਆਪੇ ਦੇਵਾਂਗੇ।
ਹਾਂ
ਠੀਕ ਹੈ ਵੀ? ਚਲੋ ਜੀ।
ਦੋ ਸੌ ਰੁਪਏ ਮਾਮਾ ਨੂੰ ਦੋ ਸੌ ਲੱਗੂਗਾ।
ਹਾਂ, ਹੋ ਗਿਆ ਜਿਹੜਾ ਹੋ ਗਿਆ, ਲਿਆ ਦੋ ਸੌ ਦੇ ਦੇ।